ਆਸਾ ਮਹੱਲਾ ਪਹਿਲਾ। ਪੇਵਕੜੇ ਧਨ ਖਰੀ ਇਆਣੀ, ਤਿਸ ਸਹਿ ਕੀ ਮੈਂ ਸਾਰ ਨ ਜਾਣੀ। ਪੇਵਕੜੇ ਧਨ ਖਰੀ ਇਆਣੀ, ਤਿਸ ਸਹਿ ਕੀ ਮੈਂ ਸਾਰ ਨ ਜਾਣੀ। ਸਹੁ ਮੇਰਾ ਏਕ ਦੂਜਾ ਨਹੀਂ ਕੋਈ, ਨਦਰ ਕਰੇ ਮੈਂ ਲਾਵਾ ਹੋਈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ 357 ਤੇ ਸੁਭਾਏਮਾਨ ਆਪਾਂ ਸ਼ਬਦ ਪੜ੍ਹ ਰਹੇ ਹਾਂ ਜੀ। ਮਹਾਰਾਜ ਦੱਸਦੇ ਨੇ ਆਸਾ ਮਹੱਲਾ ਪਹਿਲਾ ਅੰਦਰ, ਪੇਵਕੜੇ ਧਨ ਖਰੀ ਇਆਣੀ, ਤਿਸ ਸਹਿ ਕੀ ਮੈਂ ਸਾਰ ਨਾ ਜਾਣੀ। ਮਹਾਰਾਜ ਕਹਿੰਦੇ ਪਰ ਜਗਤ ਦੇ ਮੋਹ ਵਿੱਚ ਫਸ ਕੇ ਜੀਵ ਇਸਤਰੀ ਮੂਰਖ ਰਹਿੰਦੀ ਹੈ। ਕਾਹਤੋਂ ਮੂਰਖ ਕਿਹਾ ਮਹਾਰਾਜ ਨੇ? ਤਿਸ ਸਹਿ ਕੀ ਮੈਂ ਸਾਰ ਨਾ ਜਾਣੀ। ਇਸ ਮੋਹ ਵਿੱਚ ਫਸ ਕੇ ਹੀ ਮੈਂ ਉਸ ਖਸਮ ਪ੍ਰਭੂ ਦੀ ਮਿਹਰ ਦੀ ਨਜ਼ਰ ਦੀ ਕਦਰ ਨਾ ਸਮਝ ਸਕੀ ਤੇ ਉਸ ਦੇ ਚਰਨਾਂ ਤੋਂ ਵਿਛੜੀ ਰਹੀ, ਤਾਂ ਹੀ ਮੂਰਖ ਆਖਿਆ ਮਹਾਰਾਜ ਨੇ। ਅਗਲੇ ਬੰਦ 'ਚ ਦੱਸਦੇ ਨੇ, ਸੋ ਮੇਰਾ ਏਕ ਦੂਜਾ ਨਹੀਂ ਕੋਈ, ਨਦਰ ਕਰੇ ਮੈਂ ਲਾਵਾ ਹੋਈ। ਮਹਾਰਾਜ ਕਹਿੰਦੇ ਨੇ ਉਹ ਸਦਾ ਮਿਹਰ ਦੀ ਨਜ਼ਰ ਕਰਦਾ ਹੈ, ਉਸ ਦੀ ਮਿਹਰ ਦੀ ਨਜ਼ਰ ਨਾਲ ਹੀ ਮੇਰਾ ਉਸ ਨਾਲ ਮਿਲਾਪ ਹੋ ਸਕਦਾ ਹੈ। ਰਹਾਉ। ਸੌਹਰੜੇ ਧਨ ਸਾਚ ਪਛਾਣਿਆ, ਸਹਿਜ ਸੁਭਾਏ ਆਪਣਾ ਪਿਰ ਜਾਣਿਆ। ਜਿਹੜੀ ਜੀਵ ਇਸਤਰੀ ਜਗਤ ਦੇ ਮੋਹ ਤੋਂ ਨਿਕਲ ਕੇ ਪ੍ਰਭੂ ਚਰਨਾਂ ਵਿੱਚ ਜੁੜਦੀ ਹੈ, ਉਹ ਪ੍ਰਭੂ ਦੀ ਮਿਹਰ ਦੀ ਨਜ਼ਰ ਨਾਲ ਉਸ ਸਦਾ ਥਿਰ ਪ੍ਰਭੂ ਦੀ ਕਦਰ ਪਛਾਣ ਲੈਂਦੀ ਹੈ। ਸਹਿਜ ਸੁਭਾਏ ਆਪਣਾ ਪਿਰ ਜਾਣਿਆ। ਅਡੋਲ ਅਵਸਥਾ ਵਿੱਚ ਟਿਕ ਕੇ ਪ੍ਰੇਮ ਵਿੱਚ ਜੁੜ ਕੇ ਉਹ ਆਪਣੇ ਖਸਮ ਪ੍ਰਭੂ ਨਾਲ ਡੂੰਘੀ ਸਾਂਝ ਪਾ ਲੈਂਦੀ ਹੈ। ਸਹਿਜ ਸੁਭਾਈ, ਕੋਈ ਜ਼ਬਰਦਸਤੀ ਨਹੀਂ ਵੀ ਜ਼ੋਰ ਪਾ ਕੇ ਮਨ ਨੂੰ ਨਾ, ਸਹਿਜ ਸੁਭਾਈ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜਿਹੜਾ ਮਨ ਜੁੜਿਆ ਰਹਿੰਦਾ ਉਹ ਉਹਦੀ ਬਖਸ਼ਿਸ਼ ਪ੍ਰਾਪਤ ਕਰ ਲੈਂਦਾ। ਗੁਰ ਪ੍ਰਸਾਦੀ ਐਸੀ ਮਤ ਆਵੈ, ਤਾਂ ਕਾਮਣ ਕੰਤੈ ਮਨ ਭਾਵੇ। ਮਹਾਰਾਜ ਕਹਿੰਦੇ ਜਦੋਂ ਗੁਰੂ ਦੀ ਕਿਰਪਾ ਨਾਲ ਜੀਵ ਇਸਤਰੀ ਨੂੰ ਅਕਲ ਆ ਜਾਂਦੀ ਹੈ ਨਾ, ਗੁਰਮਤਿ ਆ ਜਾਂਦੀ ਹੈ, ਗੁਰਮਤਿ ਮਿਲ ਜਾਂਦੀ ਹੈ। ਗੁਰਮਤਿ ਜਦੋਂ ਆ ਗਈ, ਅਕਲ ਵੀ ਆ ਜਾਣੀ ਹੈ। ਮਹਾਰਾਜ ਨੇ ਦੱਸਿਆ, ਜਦੋਂ ਗੁਰੂ ਦੀ ਕਿਰਪਾ ਨਾਲ ਜੀਵ ਇਸਤਰੀ ਨੂੰ ਅਜਿਹੀ ਅਕਲ ਆ ਜਾਂਦੀ ਹੈ ਕਿ ਉਹ ਜਗਤ ਦਾ ਮੋਹ ਛੱਡ ਕੇ ਪ੍ਰਭੂ ਚਰਨਾਂ ਵਿੱਚ ਜੁੜਨ ਦਾ ਉੱਦਮ ਕਰਦੀ ਹੈ। ਤੇ ਫਿਰ ਤਾਂ ਕਾਮਣ ਕੰਤੇ ਮਨ ਭਾਵੇ। ਮਹਾਰਾਜ ਕਹਿੰਦੇ ਤਦੋਂ ਜੀਵ ਇਸਤਰੀ ਕੰਤ ਪ੍ਰਭੂ ਦੇ ਮਨ ਵਿੱਚ ਚੰਗੀ ਲੱਗਣ ਲੱਗ ਪੈਂਦੀ ਹੈ। ਕਹਿਤ ਨਾਨਕ ਭੈ ਭਾਵ ਕਾ ਕਰੇ ਸ਼ਿੰਗਾਰ, ਸਦ ਹੀ ਸਹਿਜੈ ਰਵੈ ਭਤਾਰ। ਗੁਰੂ ਮਹਾਰਾਜ ਆਖਦੇ ਨੇ, ਜਿਹੜੀ ਜੀਵ ਇਸਤਰੀ ਪਰਮਾਤਮਾ ਦੇ ਡਰ ਦਾ ਤੇ ਪ੍ਰੇਮ ਦਾ ਸ਼ਿੰਗਾਰ ਬਣਾਉਂਦੀ ਹੈ, ਉਸ ਦੀ ਹਿਰਦੇ ਸੇਜ ਉੱਤੇ ਪ੍ਰਭੂ ਪਤੀ ਸਦਾ ਟਿਕਿਆ ਰਹਿੰਦਾ ਹੈ। ਆਸਾ ਮਹੱਲਾ ਪਹਿਲਾ। ਨਾ ਕਿਸ ਕਾ ਪੂਤ ਨਾ ਕਿਸ ਕੀ ਮਾਈ, ਝੂਠੇ ਮੋਹ ਝੂਠੇ ਮੋਹ ਭਰਮ ਭੁਲਾਈ। ਅਸਲ ਵਿੱਚ ਨਾ ਮਾਂ ਨਾ ਪੁੱਤਰ ਕੋਈ ਵੀ ਕਿਸੇ ਦਾ ਪੱਕਾ ਸਾਥੀ ਨਹੀਂ ਹੈ। ਪੱਕਾ ਸਾਥੀ ਦਾ ਭਾਵ ਵੀ ਇਹ ਸੰਸਾਰਕ ਜੀਵਨ ਜੀਂਦਿਆਂ ਵਿਛੋੜਾ ਪੈਣਾ ਹੀ ਹੈ। ਧੀਆਂ ਪੁੱਤਰਾਂ ਨਾਲੋਂ ਵੀ ਵਿਛੋੜਾ ਪੈ ਜਾਣਾ, ਮਾਂ ਪਿਓ ਨਾਲੋਂ ਵੀ ਵਿਛੋੜਾ ਪੈ ਜਾਣਾ, ਜੀਵਨ ਸਾਥੀ ਨਾਲੋਂ ਵੀ ਵਿਛੋੜਾ ਪੈਣਾ। ਕਿਉਂਕਿ ਮਹਾਰਾਜ ਨੇ ਦੱਸਿਆ ਵੀ ਇਹ ਪੱਕਾ ਸਾਥੀ ਨਹੀਂ ਹੈ। ਪੱਕਾ ਸਾਥੀ ਹੈਗਾ ਪ੍ਰਭੂ ਪਰਮਾਤਮਾ ਦਾ ਨਾਮ, ਗੁਰੂ ਦਾ ਸਿਧਾਂਤ, ਗੁਰੂ ਦਾ ਗਿਆਨ ਪੱਕਾ ਸਾਥੀ ਆ ਤੇਰਾ, ਹਰ ਥਾਂ ਤੇ ਤੇਰੇ ਅੰਗ ਸੰਗ ਹੈ ਗੁਰੂ ਦਾ ਗਿਆਨ ਵੀ ਤੇ ਪ੍ਰਭੂ ਪਰਮਾਤਮਾ ਦਾ ਨਾਮ ਵੀ। ਮਹਾਰਾਜ ਨੇ ਸਮਝਾਉਣਾ ਕੀ ਕੀਤਾ, ਇਹ ਉਹ ਨਾ ਸਮਝ ਲਿਓ ਵੀ ਇਹ ਰਿਸ਼ਤੇ ਆਪਾਂ ਪਰਮਾਤਮਾ ਨੇ ਪਾਏ ਆ ਰਿਸ਼ਤੇ, ਇਹ ਰਿਸ਼ਤੇ ਨਿਭਾਉਣੇ ਆ ਸਹੀ ਤਰੀਕੇ ਦੇ ਨਾਲ, ਪਿਆਰ ਰੱਖਣਾ ਹਰੇਕ ਰਿਸ਼ਤੇ ਨਾਲ, ਭੈਣ ਭਾਈਆਂ ਦਾ ਪਿਆਰ ਹੋਵੇ, ਮਾਤਾ ਪਿਤਾ ਨਾਲ ਪਿਆਰ ਹੋਵੇ, ਧੀਆਂ ਪੁੱਤਰਾਂ ਨਾਲ ਪਿਆਰ ਹੋਵੇ, ਹੋਣਾ ਚਾਹੀਦਾ ਰੱਖਣਾ ਆਪਾਂ ਪਿਆਰ, ਕਿਉਂਕਿ ਮਨੁੱਖਤਾ ਵਿੱਚ ਹੀ ਵਸਦਾ ਪ੍ਰਭੂ ਪਰਮਾਤਮਾ। ਇੱਥੇ ਦੱਸਿਆ ਸਤਿਗੁਰਾਂ ਨੇ ਇਸ ਇਉਂ ਆ ਕਿ ਅਸਲ ਵਿੱਚ ਨਾ ਮਾਂ ਨਾ ਪੁੱਤਰ ਕੋਈ ਵੀ ਕਿਸੇ ਦਾ ਪੱਕਾ ਸਾਥੀ ਨਹੀਂ ਹੈ ਦਾ ਭਾਵ ਵੀ ਸਦਾ ਥਿਰ ਇਹ ਸੰਸਾਰ ਵਿੱਚ ਨਹੀਂ ਜੀਣਾ ਮਨੁੱਖ ਨੇ।
ਝੂਠੇ ਮੋਹ ਭਰਮ ਭੁਲਾਈ। ਮਹਾਰਾਜ ਕਹਿੰਦੇ ਪਰ ਝੂਠੇ ਮੋਹ ਦੇ ਕਾਰਨ ਦੁਨੀਆ ਭਟਕਣਾ ਵਿੱਚ ਪੈ ਕੇ ਕੁਰਾਹੇ ਪਈ ਹੋਈ ਹੈ। ਮਾਂ ਪਿਓ ਪੁੱਤਰ ਆਦਿਕ ਨੂੰ ਹੀ ਆਪਣਾ ਸਦਾ ਸਾਥੀ ਜਾਣ ਕੇ ਜੀਵ ਪਰਮਾਤਮਾ ਨੂੰ ਵਿਸਾਰੀ ਬੈਠਾ ਹੈ। ਮੇਰੇ ਸਾਹਿਬ ਹਉ ਕੀਤਾ ਤੇਰਾ। ਹੇ ਮੇਰੇ ਮਾਲਕ ਪ੍ਰਭੂ, ਮੈਂ ਤੇਰਾ ਪੈਦਾ ਕੀਤਾ ਹੋਇਆ ਹਾਂ। ਮੇਰੀਆਂ ਸਾਰੀਆਂ ਸਰੀਰਕ ਤੇ ਆਤਮਿਕ ਲੋੜਾਂ ਨੂੰ ਤੂੰ ਹੀ ਜਾਣਦਾ ਹੈ ਤੇ ਪੂਰੀਆਂ ਕਰਨ ਦੇ ਸਮਰੱਥ ਹੈ। ਜਾ ਤੂੰ ਦੇਹ ਜਪੀ ਨਾਉ ਤੇਰਾ। ਮਹਾਰਾਜ ਕਹਿੰਦੇ ਮੇਰੇ ਆਤਮਿਕ ਜੀਵਨ ਦੀ ਖਾਤਰ ਜਦੋਂ ਤੂੰ ਮੈਨੂੰ ਆਪਣਾ ਨਾਮ ਦਿੰਦਾ ਹੈ ਤਦੋਂ ਹੀ ਮੈਂ ਜਪ ਸਕਦਾ ਹਾਂ। ਬਹੁਤੇ ਔਗਣ ਕੋ ਕੇ ਕੋਈ। ਅਨੇਕਾਂ ਹੀ ਪਾਪ ਕੀਤੇ ਹੋਏ ਹੋਣ, ਫਿਰ ਵੀ ਜੇ ਕੋਈ ਮਨੁੱਖ ਪਰਮਾਤਮਾ ਦੇ ਦਰ 'ਤੇ ਅਰਜ਼ੋਈ ਕਰਦਾ ਹੈ, ਪਰਮਾਤਮਾ ਪੈਦਾ ਕੀਤੇ ਦੀ ਲਾਜ ਰੱਖਦਾ ਹੈ। ਜਾਂ ਤਿਸ ਭਾਵੈ ਜਾ ਤਿਸ ਭਾਵੈ ਬਖਸ਼ੇ ਸੋਈ। ਜਦੋਂ ਉਸ ਨੂੰ ਉਸ ਅਤ ਵਿਕਾਰੀ ਦੀ ਵੀ ਅਰਜ਼ੋਈ ਪਸੰਦ ਆਉਂਦੀ ਹੈ ਤਾਂ ਉਹ ਬਖਸ਼ਿਸ਼ ਕਰਦਾ ਹੈ ਤੇ ਉਸ ਦੇ ਆਤਮਿਕ ਜੀਵਨ ਵਾਸਤੇ ਉਸ ਨੂੰ ਆਪਣੇ ਨਾਮ ਦੀ ਦਾਤ ਦਿੰਦਾ ਹੈ। ਜਦੋਂ ਪ੍ਰਭੂ ਪਰਮਾਤਮਾ ਖੁਸ਼ ਹੋ ਜੇ ਨਾ, ਫਿਰ ਅੱਤ ਦੇ ਵਿਕਾਰੀ ਬਿਰਤੀ ਵਾਲੇ 'ਤੇ ਵੀ ਕਿਰਪਾ ਕਰਕੇ ਉਹਨੂੰ ਗਿਆਤਾ ਬਣਾ ਲੈਂਦਾ, ਨਾਮ ਬਾਣੀ ਨਾਲ ਜੋੜ ਲੈਂਦਾ। ਗੁਰ ਪ੍ਰਸਾਦੀ ਦੁਰਮਤ ਖੋਈ। ਗੁਰੂ ਦੀ ਕਿਰਪਾ ਨਾਲ ਸਾਡੀ ਖੋਟੀ ਮੱਤ ਨਾਸ ਹੁੰਦੀ ਹੈ। ਜਹ ਦੇਖਾਂ ਤਹ ਏਕੋ ਸੋਈ। ਮਹਾਰਾਜ ਕਹਿੰਦੇ ਹੁਣ ਮੈਂ ਜਿੱਧਰ ਵੇਖਦਾ ਹਾਂ, ਸਮਝਾਉਣਾ ਕੀਤਾ ਗੁਰੂ ਸਾਹਿਬ ਨੇ, ਕਿਉਂਕਿ ਗੁਰੂ ਸਾਹਿਬ ਤਾਂ ਆਪ ਨਾਮ ਦਾ ਰੂਪ ਹੈ। ਮਹਾਰਾਜ ਕਹਿੰਦੇ ਹੁਣ ਮੈਂ ਜਿੱਧਰ ਵੇਖਦਾ ਹਾਂ ਉੱਧਰ ਸਭ ਜੀਵਾਂ ਨੂੰ ਪੈਦਾ ਕਰਨ ਵਾਲਾ ਉਹ ਪਰਮਾਤਮਾ ਹੀ ਵਿਆਪਕ ਵੇਖਦਾ ਹਾਂ। ਹੁਣ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਮੈਂ ਹੋਰ ਰੂਪ ਕੋਈ ਨਹੀਂ ਦੇਖਦਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕਹਿਤ ਨਾਨਕ ਐਸੀ ਮਤ ਆਵੈ, ਤਾਂ ਕੋ ਸੱਚੈ ਸੱਚ ਸਮਾਵੈ। ਗੁਰੂ ਮਹਾਰਾਜ ਕਹਿੰਦੇ ਨੇ ਜਦੋਂ ਪ੍ਰਭੂ ਦੀ ਆਪਣੀ ਹੀ ਮਿਹਰ ਨਾਲ ਗੁਰੂ ਦੀ ਰਾਹੀਂ ਜੀਵ ਨੂੰ ਅਜਿਹੀ ਅਕਲ ਆਵੇ ਆ ਜਾਵੇ, ਮਹਾਰਾਜ ਕਹਿੰਦੇ ਤਾਂ ਕੋ ਸੱਚੇ ਸੱਚ ਸਮਾਵੇ, ਕਿ ਹਰ ਪਾਸੇ ਉਸ ਨੂੰ ਪਰਮਾਤਮਾ ਹੀ ਦਿਸੇ, ਤਾਂ ਜੀਵ ਸਦਾ ਉਸ ਸਦਾ ਥਿਰ ਪ੍ਰਭੂ ਦੀ ਯਾਦ ਵਿੱਚ ਲੀਨ ਰਹਿੰਦਾ ਹੈ। ਆਸਾ ਮਹੱਲਾ ਪਹਿਲਾ ਦੋ ਪਦੇ। ਤਿਤ ਸਰਬਰੜੇ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕਜ ਮੋਹ ਪਗ ਨਹੀਂ ਚਾਲੇ, ਹਮ ਦੇਖਾ ਤਹ ਡੂਬੀਅਲੇ। ਮਹਾਰਾਜ ਨੇ ਸਮਝਾਉਣਾ ਕੀਤਾ, ਸਾਡੀ ਜੀਵਾਂ ਦੀ ਉਸ ਭਿਆਨਕ ਸਰੋਵਰ ਵਿੱਚ ਵਸੋਂ ਹੈ ਜਿਸ ਵਿੱਚ ਉਸ ਪ੍ਰਭੂ ਨੇ ਆਪ ਹੀ ਪਾਣੀ ਦੇ ਥਾਂ ਤ੍ਰਿਸ਼ਨਾ ਦੀ ਅੱਗ ਪੈਦਾ ਕੀਤੀ ਹੈ। ਮਨੁੱਖ ਤ੍ਰਿਸ਼ਨਾ ਦੀ ਅੱਗ ਦੇ ਸਰੋਵਰ ਦੇ ਵਿੱਚ ਫਸਿਆ ਰਹਿੰਦਾ ਹੈ, ਵਸਿਆ ਕਹਿ ਲਓ, ਵਸੋਂ ਕੀਤੀ ਹੋਈ ਆ, ਤ੍ਰਿਸ਼ਨਾ ਦੀ ਅੱਗ ਵਿੱਚ ਹੀ ਵਸਦਾ ਇਨਸਾਨ, ਭੈਣ ਆ ਚਾਹੇ ਭਾਈ ਆ। ਤ੍ਰਿਸ਼ਨਾਵਾਂ ਕਿਹੜੀਆਂ ਨੇ ਉਹ ਆਪਾਂ ਨੂੰ ਪਤਾ ਹੀ ਆ। ਚਲੋ ਕਈ ਵਾਰੀ ਨਹੀਂ ਵੀ ਯਾਦ ਹੁੰਦੀ ਤ੍ਰਿਸ਼ਨਾ, ਮੇਰਾ ਆਹ ਨਹੀਂ ਬਣਿਆ, ਉਹ ਬਣ ਗਿਆ। ਪੁੱਤਰਾਂ ਧੀਆਂ ਦੀ ਤ੍ਰਿਸ਼ਨਾ, ਉਹਨਾਂ ਦੇ ਕਾਰੋਬਾਰ ਸੈੱਟ ਹੋਣ ਦੀ ਤ੍ਰਿਸ਼ਨਾ, ਤ੍ਰਿਸ਼ਨਾ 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 ਦੇ ਅੱਗ ਵਿੱਚ ਦੇ ਸਰੋਵਰ ਵਿੱਚ ਹੀ, ਭਿਆਨਕ ਸਰੋਵਰ ਵਿੱਚ ਵਸੋਂ ਹੈ ਮਨੁੱਖ ਦੀ। ਮਹਾਰਾਜ ਨੇ ਦੱਸਿਆ ਇੱਥੇ, ਤਿਤ ਸਰਬਰੜੇ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪਾਇਆ ਪ੍ਰਭੂ ਪਰਮਾਤਮਾ ਨੇ ਜਾਂ ਤ੍ਰਿਸ਼ਨਾ ਦਾ ਸਰੋਵਰ ਪਰਮਾਤਮਾ ਨੇ ਪੈਦਾ ਕੀਤਾ, ਪਰ ਇਸ ਤ੍ਰਿਸ਼ਨਾ ਵਿੱਚੋਂ ਗੁਰੂ ਦੇ ਗਿਆਨ ਨੇ ਕੱਢ ਲੈਣਾ, ਕਿਉਂਕਿ ਤ੍ਰਿਸ਼ਨਾ ਜਦੋਂ ਮੁੱਕ ਗਈ, ਪ੍ਰਮਾਤਮਾ ਦੇ ਨਾਮ ਨਾਲ ਜੀਵ ਜੁੜ ਗਿਆ, ਫਿਰ ਉਹਦਾ ਮਨੁੱਖਾ ਜੀਵਨ ਸਫਲ ਹੈ। ਮਹਾਰਾਜ ਕਹਿੰਦੇ ਸਾਡੀ ਜੀਵ ਆਤਮਾ ਉਸ ਭਿਆਨਕ ਸਰੋਵਰ ਵਿੱਚ ਵਸੋਂ ਹੈ, ਸਰੋਵਰ ਵਿੱਚ, ਭਿਆਨਕ ਸਰੋਵਰ ਵਿੱਚ ਵਸੋਂ ਹੈ, ਜਿਸ ਵਿੱਚ ਉਸ ਪ੍ਰਭੂ ਨੇ ਆਪ ਹੀ ਪਾਣੀ ਦੇ ਥਾਂ ਤ੍ਰਿਸ਼ਨਾ ਦੀ ਅੱਗ ਪੈਦਾ ਕੀਤੀ ਹੈ। ਅਗਲੇ ਬੰਦ 'ਚ ਮਹਾਰਾਜ ਨੇ ਪੰਕਜ ਮੋਹ ਪੱਗ ਨਹੀਂ ਚਾਲੇ, ਹਮ ਦੇਖਾ ਤਹ ਡੂਬੀਅਲੇ। ਤੇ ਉਸ ਸਰੋਵਰ ਵਿੱਚ ਜੋ ਮੋਹ ਦਾ ਚਿੱਕੜ ਹੈ, ਉਸ ਵਿੱਚ ਜੀਵਾਂ ਦਾ ਪੈਰ ਚੱਲ ਨਹੀਂ ਸਕਦਾ। ਭਾਵ ਜੀਵ ਮੋਹ ਦੇ ਚਿੱਕੜ ਵਿੱਚ ਫਸੇ ਪਏ ਹਨ। ਸਾਡੇ ਸਾਹਮਣੇ ਹੀ ਕਈ ਜੀਵ ਮੋਹ ਦੇ ਚਿੱਕੜ ਵਿੱਚ ਫਸ ਕੇ ਤ੍ਰਿਸ਼ਨਾ ਅੱਗ ਦੇ ਅਸਗਾਹ ਜਲ ਵਿੱਚ ਡੁੱਬਦੇ ਜਾ ਰਹੇ ਹਨ।
ਮਨ ਏਕ ਨ ਚੇਤਸ ਮੂੜ ਮਨਾ, ਹੇ ਮਨ, ਹੇ ਮੂਰਖ ਮਨ, ਤੂੰ ਇੱਕ ਪ੍ਰਭੂ ਨੂੰ ਯਾਦ ਨਹੀਂ ਕਰਦਾ, ਤ੍ਰਿਸ਼ਨਾ ਦੇ ਦਲਦਲ ਵਿੱਚ ਹੀ ਫਸਿਆ ਪਿਆ ਤੂੰ। ਤੂੰ ਜਿਉਂ-ਜਿਉਂ ਪ੍ਰਭੂ ਨੂੰ ਵਿਸਾਰਦਾ ਹੈ, ਤੇਰੇ ਅੰਦਰੋਂ ਗੁਣ ਘਟਦੇ ਜਾ ਰਹੇ ਹਨ। ਹਰ ਬਿਸਰਤ ਤੇਰੇ ਗੁਣ ਗਲਿਆ। ਇਹਦਾ ਭਾਵ ਇਹ ਸੀ, ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਮਨ ਮੂਰਖ, ਤੂੰ ਇੱਕ ਪ੍ਰਭੂ ਨੂੰ ਯਾਦ ਨਹੀਂ ਕਰਦਾ, ਜਿਉਂ-ਜਿਉਂ ਪ੍ਰਭੂ ਨੂੰ ਵਿਸਾਰਦਾ ਹੈ, ਤੇਰੇ ਅੰਦਰੋਂ ਗੁਣ ਘਟਦੇ ਜਾ ਰਹੇ ਹਨ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਨਾ ਹਉ ਜਤੀ ਸਤੀ ਨਹੀਂ ਪੜ੍ਹਿਆ, ਮੂਰਖ ਮੁਗਧਾ ਜਨਮ ਭਇਆ। ਮੈਂ ਸਤੀ ਹਾਂ, ਨਾ ਹੀ ਮੈਂ ਪੜ੍ਹਿਆ ਹੋਇਆ ਹਾਂ, ਮੇਰਾ ਜੀਵਨ ਤਾਂ ਮੂਰਖਾਂ ਬੇਸਮਝਾਂ ਵਾਲਾ ਬਣਿਆ ਹੋਇਆ ਹੈ। ਭਾਵ ਜਤ ਸਤ ਤੇ ਵਿੱਦਿਆ ਇਸ ਤ੍ਰਿਸ਼ਨਾ ਦੀ ਅੱਗ ਤੇ ਮੋਹ ਦੇ ਚਿੱਕੜ ਵਿੱਚ ਡਿੱਗਣੋਂ ਬਚਾ ਨਹੀਂ ਸਕਦੇ। ਜੇ ਮਨੁੱਖ ਪ੍ਰਭੂ ਨੂੰ ਵਿਸਾਰ ਦੇਵੇ ਤਾਂ ਜਤ ਸਤ ਵਿੱਦਿਆ ਦੇ ਹੁੰਦਿਆਂ ਵੀ ਮਨੁੱਖ ਦੀ ਜ਼ਿੰਦਗੀ ਮਹਾ ਮੂਰਖਾਂ ਵਾਲੀ ਹੁੰਦੀ ਹੈ। ਪ੍ਰਣਵਤ ਨਾਨਕ ਤਿਨ ਕੀ ਸਰਨਾ, ਜਿਨ ਤੂੰ ਨਾਹੀ ਵਿਸਰਿਆ। ਮਹਾਰਾਜ ਕਹਿੰਦੇ, ਸੋ ਨਾਨਕ ਬੇਨਤੀ ਕਰਦਾ ਹੈ, ਹੇ ਪ੍ਰਭੂ, ਮੈਨੂੰ ਉਹਨਾਂ ਮੂਰਖਾਂ ਦੀ ਸ਼ਰਨ ਵਿੱਚ, ਉਹਨਾਂ ਗੁਰਮੁਖਾਂ ਦੀ, ਵਾਹਿਗੁਰੂ, ਹੇ ਪ੍ਰਭੂ, ਮੈਨੂੰ ਉਹਨਾਂ ਗੁਰਮੁਖਾਂ ਦੀ ਸ਼ਰਨ ਵਿੱਚ ਰੱਖ ਜਿਨ੍ਹਾਂ ਨੂੰ ਤੂੰ ਨਹੀਂ ਭੁੱਲਿਆ, ਜਿਨ੍ਹਾਂ ਨੂੰ ਤੇਰੀ ਯਾਦ ਨਹੀਂ ਭੁੱਲੀ। ਇੱਕ ਵਾਰੀ ਆਪਾਂ ਸ਼ਬਦ ਆ ਪੜ੍ਹਦੇ ਹਾਂ ਹੋਰ ਪੰਕਤੀ, ਨਾ ਹਉ ਜਤੀ ਸਤੀ ਨਹੀਂ ਪੜ੍ਹਿਆ, ਮੂਰਖ ਮੁਗਧਾ ਜਨਮ ਭਇਆ। ਹੇ ਪ੍ਰਭੂ, ਨਾ ਮੈਂ ਜਤੀ ਹਾਂ, ਨਾ ਮੈਂ ਸਤੀ ਹਾਂ, ਨਾ ਹੀ ਮੈਂ ਪੜ੍ਹਿਆ ਹੋਇਆ ਹਾਂ, ਮੇਰਾ ਜੀਵਨ ਤਾਂ ਮੂਰਖਾਂ ਬੇਸਮਝਾਂ ਵਾਲਾ ਬਣਿਆ ਹੋਇਆ ਹੈ। ਭਾਵ ਜਤ ਸਤ ਤੇ ਵਿੱਦਿਆ ਇਸ ਤ੍ਰਿਸ਼ਨਾ ਦੀ ਅੱਗ ਤੇ ਮੋਹ ਦੇ ਚਿੱਕੜ ਵਿੱਚ ਡਿੱਗਣੋਂ ਬਚਾ ਨਹੀਂ ਸਕਦਾ।
ਜਤ ਤੇ ਸਤ ਵਿੱਦਿਆ ਇਸ ਤ੍ਰਿਸ਼ਨਾ ਦੀ ਅੱਗ ਤੇ ਮੋਹ ਦੇ ਚਿੱਕੜ ਵਿੱਚ ਡਿੱਗਣੋਂ ਬਚਾ ਨਹੀਂ ਸਕਦਾ। ਜੇ ਹੁਣ ਆਪਾਂ ਗੁਰਬਾਣੀ ਦੀ ਪੰਕਤੀ ਇੱਕ ਹੋਰ ਆਉਂਦੀ ਹੁੰਦੀ ਆ, ਪੜ੍ਹਿਆ ਮੂਰਖ ਆਖੀਏ ਜਿਸ ਮੁਖ ਨਾਹੀ ਗਿਆਨ। ਜੇ ਮਤਲਬ ਵੀ ਬਾਹਲਾ ਪੜ੍ਹਿਆ ਹੋਇਆ ਤੇ ਗਿਆਨ ਹੈ ਨਹੀਂ ਉਹਦੇ ਕੋਲੇ, ਤੇ ਉਹਨੂੰ ਵੀ ਮੂਰਖ ਆਖਿਆ ਮਹਾਰਾਜ ਨੇ। ਇੱਥੇ ਮਹਾਰਾਜ ਸਮਝਾਉਣਾ ਕਰਦੇ ਨੇ ਬਈ ਜਤ ਸਤ ਤੇ ਵਿੱਦਿਆ ਇਸ ਤ੍ਰਿਸ਼ਨਾ ਦੀ ਅੱਗ ਤੇ ਮੋਹ ਦੇ ਚਿੱਕੜ ਵਿੱਚ ਡਿੱਗਣੋਂ ਬਚਾ ਨਹੀਂ ਸਕਦੇ। ਜੇ ਮਨੁੱਖ ਪ੍ਰਭੂ ਨੂੰ ਵਿਸਾਰ ਦੇਵੇ ਤਾਂ, ਜੇ ਪ੍ਰਭੂ ਪਰਮਾਤਮਾ ਨੂੰ ਵਿਸਾਰਿਆ ਹੋਇਆ ਤਾਂ ਫੇਰ ਵੀ ਇਹ ਤੇਰੀ ਗਿਆਨਤਾ, ਜਿਹੜੀ ਗਿਆਨ ਆ ਤੇਰੇ ਕੋਲੇ, ਵਿੱਦਿਆ, ਇਹ ਤੈਨੂੰ ਬਚਾ ਨਹੀਂ ਸਕਦੇ ਨਰਕਾਂ ਦੀ ਅੱਗ ਚੋਂ ਡਿੱਗਣੋਂ। ਜੇ ਪਰਮਾਤਮਾ ਯਾਦ ਆ ਫੇਰ ਤੇਰੀ ਪੜ੍ਹਾਈ ਲਿਖਾਈ ਵੀ ਪ੍ਰਵਾਨ ਹੈ। ਜੇ ਮੁਖ ਅੰਦਰ ਤੇਰੇ ਗਿਆਨ ਆ ਨਾ, ਗੁਰੂ ਦੇ ਗਿਆਨ ਮੁਤਾਬਕ ਤੇਰਾ ਜੀਵਨ ਆ, ਫੇਰ ਤੂੰ ਪੜ੍ਹਿਆ ਲਿਖਿਆ ਪ੍ਰਵਾਨ ਆ। ਜੇ ਤੇਰੇ ਕੋਲ ਗਿਆਨ ਦਾ ਕੱਖ ਵੀ ਹੈ ਨਹੀਂ, ਇੱਕ ਕਿਣਕਾ ਮਾਤਰ ਵੀ ਤੇਰੇ ਕੋਲ ਗਿਆਨ ਹੈ ਨਹੀਂ, ਮਹਾਰਾਜ ਕਹਿੰਦੇ ਫਿਰ ਤੂੰ ਪੜ੍ਹਿਆ ਹੋਇਆ ਮੂਰਖ ਆ, ਪੜ੍ਹਿਆ ਮੂਰਖ ਆਖੀਏ ਜਿਸ ਮੁਖ ਨਾਹੀ ਗਿਆਨ ਲਿਖਿਆ ਮਹਾਰਾਜ ਨੇ। ਮਹਾਰਾਜ ਕਹਿੰਦੇ ਜੇ ਮਨੁੱਖ ਪ੍ਰਭੂ ਨੂੰ ਵਿਸਾਰ ਦੇਵੇ ਤਾਂ ਜਤ ਸਤ ਵਿੱਦਿਆ ਦੇ ਹੁੰਦਿਆਂ ਵੀ ਮਨੁੱਖ ਦੀ ਜ਼ਿੰਦਗੀ ਮਹਾ ਮੂਰਖਾਂ ਵਾਲੀ ਹੁੰਦੀ ਹੈ। ਚਲੋ, ਪ੍ਰਣਵਤ ਨਾਨਕ ਤਿਨ ਕੀ ਸਰਨਾ ਜਿਨ ਤੂੰ ਨਾਹੀ ਵਿਸਰਿਆ। ਸੋ ਨਾਨਕ ਬੇਨਤੀ ਕਰਦਾ ਹੈ, ਹੇ ਪ੍ਰਭੂ ਮੈਨੂੰ ਉਹਨਾਂ ਗੁਰਮੁਖਾਂ ਦੀ ਸ਼ਰਨ ਵਿੱਚ ਰੱਖ ਜਿਨ੍ਹਾਂ ਨੂੰ ਤੂੰ ਨਹੀਂ ਭੁੱਲਿਆ, ਜਿਨ੍ਹਾਂ ਨੂੰ ਤੇਰੀ ਯਾਦ ਨਹੀਂ ਭੁੱਲੀ। ਆਸਾ ਮਹੱਲਾ ਪਹਿਲਾ। ਛੇ ਘਰ ਛੇ ਗੁਰ ਸੇ ਉਪਦੇਸ਼, ਗੁਰ ਗੁਰ ਏਕੋ ਬੇਸ ਅਨੇਕ। ਛੇ ਸ਼ਾਸਤਰ ਹਨ, ਸੇ ਹੀ ਇਹਨਾਂ ਸ਼ਾਸਤਰਾਂ ਦੇ ਚਲਾਉਣ ਵਾਲੇ ਹਨ, ਸੇ ਹੀ ਇਹਨਾਂ ਦੇ ਸਿਧਾਂਤ ਹਨ। ਤੇ ਮਹਾਰਾਜ ਕਹਿੰਦੇ ਪਰ ਇਹਨਾਂ ਸਾਰਿਆਂ ਦਾ ਮੂਲ ਗੁਰੂ ਪਰਮਾਤਮਾ ਇੱਕ ਹੈ। ਇਹ ਸਾਰੇ ਸਿਧਾਂਤ ਉਸ ਇੱਕ ਪ੍ਰਭੂ ਦੇ ਹੀ ਅਨੇਕਾਂ ਵੇਸ ਹਨ। ਪ੍ਰਭੂ ਦੀ ਹਸਤੀ ਤੇ ਪ੍ਰਕਾਸ਼ ਦੇ ਕਈ ਰੂਪ ਹਨ। ਜੈ ਘਰ ਕੀਰਤ ਆਖੀਏ, ਜੈ ਘਰ ਕਰਤੇ ਕੀਰਤ ਹੋਏ। ਜਿਸ ਸਤਸੰਗ ਘਰ ਵਿੱਚ ਅਕਾਲ ਪੁਰਖ ਦੀ ਸਿਫਤ ਸਲਾਹ ਹੁੰਦੀ ਹੈ, ਸੋ ਘਰ ਰਾਖ ਵਡਾਈ ਤੋਹਿ। ਮਹਾਰਾਜ ਕਹਿੰਦੇ ਹੇ ਭਾਈ ਤੂੰ ਇਸ ਘਰ ਨੂੰ ਸਾਂਭ ਰੱਖ, ਜਿਸ ਸਤ ਸੰਗਤ ਦਾ ਆਸਰਾ ਲੈ, ਉਸ ਸਤ ਸੰਗਤ ਦਾ ਆਸਰਾ ਲੈ, ਇਸੇ ਵਿੱਚ ਤੈਨੂੰ ਵਡਿਆਈ ਮਿਲੇਗੀ। ਰਹਾਉ।
ਵਿਛੁਏ ਚੱਸਿਆ ਘੜੀਆਂ ਪਹਿਰਾ ਥਿੱਤੀ ਵਾਰੀ ਮਾਹ ਹੋਆ ਮਾਹ ਭਇਆ। ਜਿਵੇਂ ਵਿਛੂਏ ਚੱਸੇ, ਘੜੀਆਂ, ਪਹਿਰ, ਥਿੱਤਾਂ, ਵਾਰ, ਮਹੀਨਾ ਆਦਿਕ ਤੇ ਹੋਰ ਅਨੇਕਾਂ ਰੁੱਤਾਂ ਹਨ। ਹੁਣ ਵਾਲੇ ਆਪਾਂ ਸਮੇਂ 'ਚ ਕਹਿ ਲਾਂਗੇ ਸਕਿੰਟ। ਆਹ ਸੂਈ ਟਿਕ ਕਰਦੀ ਨਾ, ਸਕਿੰਟ ਹੋ ਗਿਆ ਸਮਾਂ। ਸਕਿੰਟ, ਮਿੰਟ, ਫਿਰ ਘੰਟੇ, ਫਿਰ ਪਹਿਰ ਕਹਿ ਲਓ, ਚਾਰ ਪਹਿਰ ਦਿਨ, 3 ਘੰਟਿਆਂ ਦਾ ਪਹਿਰ ਹੁੰਦਾ। ਸਕਿੰਟ, 60 ਸਕਿੰਟ ਦਾ 1 ਮਿੰਟ, 60 ਮਿੰਟਾਂ ਦਾ 1 ਘੰਟਾ ਤੇ 3 ਘੰਟਿਆਂ ਦਾ ਇੱਕ ਪਹਿਰ। ਫਿਰ ਉਦੋਂ ਬਾਅਦ ਰੁੱਤਾਂ, ਮਹੀਨੇ ਬਣ ਜਾਂਦੇ ਨੇ। 30 ਦਿਨ ਦਾ ਮਹੀਨਾ ਹੋ ਗਿਆ, ਫਿਰ ਰੁੱਤਾਂ ਆ ਜਾਂਦੀਆਂ ਨੇ। ਜਿਵੇਂ ਹੁਣ ਗਰਮੀ ਦੀ ਰੁੱਤ ਸ਼ੁਰੂ ਹੋ ਗਈ, ਸਿਆਲੂ ਰੁੱਤ ਲੰਘ ਚੱਲੀ, ਗਰਮੀ ਦੀ ਰੁੱਤ ਆ ਗਈ, ਇਸ ਤਰ੍ਹਾਂ। ਸੂਰਜ ਏਕੋ ਰੁੱਤ ਅਨੇਕ। ਮਹਾਰਾਜ ਕਹਿੰਦੇ ਸੂਰਜ ਇੱਕੋ ਤੇ ਰੁੱਤ ਅਨੇਕ ਆ। ਸਮਾਂ ਸਕਿੰਟ ਸੂਰਜ ਦੇ ਹਿਸਾਬ ਨਾਲ ਹੀ ਨਾ, ਸਕਿੰਟ ਤੇ ਮਿੰਟ, ਘੰਟੇ, ਪਹਿਰ, ਦਿਨ ਤੇ ਵਾਰ, ਇਹ ਸੂਰਜ ਦੇ ਮੁਤਾਬਕ ਹੀ ਹੈ। ਸੂਰਜ ਏਕੋ ਰੁੱਤ ਅਨੇਕ। ਮਹਾਰਾਜ ਕਹਿੰਦੇ ਇੱਕੋ ਸੂਰਜ ਦੇ ਮੁਤਾਬਕ ਅਨੇਕ ਰੁੱਤਾਂ ਆ ਜਾਂਦੀਆਂ ਹਨ, ਪਰ ਸੂਰਜ ਇੱਕੋ ਹੀ ਹੈ ਜਿਸ ਦੇ ਇਹ ਸਾਰੇ ਵੱਖ-ਵੱਖ ਸਰੂਪ ਹਨ। ਨਾਨਕ ਕਰਤੇ ਕੇ ਕੇਤੇ ਵੇਸ। ਵੇਸ ਦਾ ਮਤਲਬ ਆ ਰੂਪ, ਕੇਤੇ ਅਨੇਕਾਂ ਹੀ। ਮਹਾਰਾਜ ਦੱਸਦੇ ਨੇ, ਤਿਵੇਂ ਹੇ ਨਾਨਕ, ਕਰਤਾਰ ਦੇ ਇਹ ਸਾਰੇ ਜੀ ਜੰਤ ਅਨੇਕਾਂ ਰੂਪ ਸਰੂਪ ਸਨ, ਅਨੇਕਾਂ ਸਰੂਪ ਸਨ, ਅਨੇਕਾਂ ਸਰੂਪ ਹਨ। ਵਾਹ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਆ ਮਹਾਰਾਜ ਕਹਿੰਦੇ, ਤੇ ਸਤਿਗੁਰੂ ਦੀ ਕਿਰਪਾ ਨਾਲ ਉਹ ਮਿਲਦਾ ਹੈ। ਸ਼ਬਦ ਗੁਰੂ ਦੇ ਨਾਲ ਮਿਲਦਾ ਜਦੋਂ ਮਨ, ਤੇ ਫਿਰ ਉਹ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ, ਉਹਦੀ ਪ੍ਰਾਪਤੀ ਹੁੰਦੀ ਆ। ਆਸਾ ਮਹੱਲਾ, ਆਸਾ ਘਰ ਤੀਜਾ ਮਹੱਲਾ ਪਹਿਲਾ। ਮਹਾਰਾਜ ਕਹਿੰਦੇ ਰਾਗ ਆਸਾ ਘਰ ਤੀਜਾ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ। ਲੱਖ ਲਸ਼ਕਰ ਲੱਖ ਬਾਜੇ ਨੇਜੇ, ਲੱਖ ਉੱਠ ਕਰੇ ਸਲਾਮ। ਹੇ ਭਾਈ, ਜੇ ਤੇਰੀਆਂ ਫੌਜਾਂ ਲੱਖਾਂ ਦੀ ਗਿਣਤੀ ਵਿੱਚ ਹੋਣ, ਉਹਨਾਂ ਵਿੱਚ ਲੱਖਾਂ ਬੰਦੇ ਵਾਜੇ ਵਜਾਉਣ ਵਾਲੇ ਹੋਣ, ਲੱਖਾਂ ਨੇਜਾ ਬਰਾਦਰ ਹੋਣ, ਬਰਦਾਰ ਹੋਣ, ਲੱਖਾਂ ਹੀ ਨੇਜਾ ਬਰਦਾਰ ਹੋਣ, ਲੱਖਾਂ ਹੀ ਆਦਮੀ ਉੱਠ ਕੇ ਨਿੱਤ ਤੈਨੂੰ ਸਲਾਮ ਕਰਦੇ ਹੋਣ। ਫਿਰ ਲੱਖਾਂ ਉੱਪਰ ਫਰਮਾਇਸ਼ ਤੇਰੀ, ਲੱਖ ਉੱਠ ਰਾਖੇ ਮਾਣ। ਮਹਾਰਾਜ ਕਹਿੰਦੇ, ਹੇ ਭਾਈ, ਜੇ ਲੱਖਾਂ ਬੰਦਿਆਂ ਉੱਤੇ ਤੇਰੀ ਹਕੂਮਤ ਹੋਵੇ, ਲੱਖਾਂ ਬੰਦੇ ਉੱਠ ਕੇ ਤੇਰੀ ਇੱਜ਼ਤ ਕਰਦੇ ਹੋਣ, ਤੇ ਫਿਰ ਜਾ ਪਤ ਲੇਖੇ ਨਾ ਪਵੈ ਤਾਂ ਸਭ ਨਿਰਾਫਲ ਕਾਮ। ਤਾਂ ਵੀ ਕੀ ਹੋਇਆ ਜੇ ਤੇਰੀ ਇਹ ਇੱਜ਼ਤ ਪਰਮਾਤਮਾ ਦੀ ਹਜ਼ੂਰੀ ਵਿੱਚ ਕਬੂਲ ਨਾ ਪਵੇ? ਤਾਂ ਵੀ ਕੀ ਹੋਇਆ ਜੇ ਤੇਰੀ ਇਹ ਇੱਜ਼ਤ ਪਰਮਾਤਮਾ ਦੀ ਹਜ਼ੂਰੀ ਵਿੱਚ ਕਬੂਲ ਨਾ ਪਏ, ਤਾਂ ਤੇਰੇ ਇੱਥੇ ਜਗਤ ਵਿੱਚ ਕੀਤੇ ਸਾਰੇ ਹੀ ਕੰਮ ਬੇਅਰਥ ਗਏ। ਵੀ ਇੰਨਾ ਤੇਰਾ ਮਾਨ ਸਨਮਾਨ ਹੋਵੇ, ਹਕੂਮਤ ਤੇਰੀ ਹੋਵੇ, ਤੈਨੂੰ ਸਲਾਮਾਂ ਹੁੰਦੀਆਂ ਹੋਣ, ਬਾਜੇ ਨੇਜੇ, ਠੀਕ ਆ ਜੀ, ਤੇਰੇ ਦਰ 'ਤੇ ਤਰ੍ਹਾਂ ਤਰ੍ਹਾਂ ਦੇ ਸੰਗੀਤ ਸੁਣਾਉਣ ਵਾਲੇ ਹੋਣ ਤੈਨੂੰ। ਮਹਾਰਾਜ ਕਹਿੰਦੇ, ਜੇ ਪ੍ਰਭੂ ਪਰਮਾਤਮਾ ਦੀ ਹਜ਼ੂਰੀ ਵਿੱਚ ਕਬੂਲ ਨਾ ਪਏ ਤਾਂ ਤੇਰੇ ਇੱਥੇ ਜਗਤ ਵਿੱਚ ਕੀਤੇ ਸਾਰੇ ਹੀ ਕੰਮ ਬੇਅਰਥ ਗਏ, ਕੋਈ ਲਾਭ ਨਾ ਹੋਇਆ ਉਹਨਾਂ ਦਾ। ਅਸਲ ਵਿੱਚ ਭਾਵ ਇੱਕੋ ਹੀ ਆ ਵੀ ਜਿੰਨੇ ਮਰਜ਼ੀ ਤੇਰੇ ਕੋਲੇ ਸੁੱਖ ਸਹੂਲਤਾਂ ਹੋਣ, ਜਿੰਨਾ ਮਰਜ਼ੀ ਤੇਰਾ ਹੁਕਮ ਹਾਸਲ ਚੱਲਦਾ ਹੋਵੇ, ਪਰ ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਤੂੰ ਪਰਮਾਤਮਾ ਦੇ ਦਰ ਘਰ 'ਤੇ ਕਬੂਲ ਨਹੀਂ ਹੋ ਸਕਦਾ। ਹਰ ਕੇ ਨਾਮ ਬਿਨਾਂ ਜਗ ਧੰਦਾ। ਮਹਾਰਾਜ ਕਹਿੰਦੇ, ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਜਗਤ ਦਾ ਮੋਹ ਮਨੁੱਖ ਵਾਸਤੇ ਉਲਝਣਾ ਹੀ ਉਲਝਣਾ ਬਣ ਜਾਂਦਾ ਹੈ। ਪਰਮਾਤਮਾ ਦੇ ਨਾਮ ਦੇ ਵਿੱਚੋਂ ਸਾਰੇ ਉਲਝਣਾਂ ਵਿੱਚ ਹੀ ਪਏ ਹੋਏ ਨੇ। ਇਸ ਉਲਝਣ ਵਿੱਚ ਜੀਵ ਜਿਤਨਾ ਫਸਦਾ ਹੈ ਕਿ ਭਾਵੇਂ ਇਤਨਾ ਫਸਦਾ ਹੈ ਕਿ ਭਾਵੇਂ ਕਿਤਨਾ ਹੀ ਸਮਝਾਉਂਦੇ ਰਹੋ, ਮਨ ਅੰਨ੍ਹਾ ਹੀ ਅੰਨ੍ਹਾ ਰਹਿੰਦਾ ਹੈ। ਭਾਵ ਮਨੁੱਖ ਨੂੰ ਸੂਝ ਨਹੀਂ ਪੈਂਦੀ ਕਿ ਮੈਂ ਕੁਰਾਹੇ ਪਿਆ ਹਾਂ। ਆਪ ਦਾ ਹੀ ਕਹਿੰਦਾ ਵੀ ਬਸ ਮੈਂ ਸਹੀ ਚੱਲ ਰਿਹਾ। ਜੇ ਬਹੁਤਾ ਸਮਝਾਈਏ ਭੋਲਾ ਭੀ ਸੋ ਅੰਧੋ ਅੰਧਾ। ਜਿੰਨਾ ਮਰਜ਼ੀ ਸਮਝਾ ਲਓ, ਇਸ ਭੋਲੇ ਮਨੁੱਖ ਨੂੰ, ਅੰਨ੍ਹੇ ਮਨੁੱਖ ਨੂੰ ਨਹੀਂ ਸਮਝ ਆਉਂਦੀ।
ਇਹਨੂੰ ਨਹੀਂ ਸਮਝ ਪੈਂਦੀ, ਸੂਝ ਨਹੀਂ ਆਉਂਦੀ। ਅੱਗੇ ਮਹਾਰਾਜ ਦੱਸਦੇ ਨੇ, ਲੱਖ ਖੱਟੀਏ ਲੱਖ ਸੱਜੀਏ ਖਾਜੇ, ਲੱਖ ਆਵੇ ਲੱਖ ਜਾਏ। ਲੱਖ ਖੱਟੀਏ ਲੱਖ ਸੱਜੀਏ ਖਾਜੇ, ਲੱਖ ਆਵੇ ਲੱਖ ਜਾਏ। ਜੇ ਲੱਖਾਂ ਰੁਪਏ ਖੱਟ ਜਾਣ, ਲੱਖਾਂ ਰੁਪਏ ਜੋੜੇ ਜਾਣ, ਲੱਖਾਂ ਰੁਪਏ ਖਰਚੇ ਵੀ ਜਾਣ, ਲੱਖਾਂ ਹੀ ਰੁਪਏ ਆਉਣ ਤੇ ਲੱਖ ਹੀ ਚਲੇ ਜਾਣ, ਜਾਂ ਪਤ ਲੇਖੇ ਨਾ ਪਵੈ ਤਾਂ ਜੀ ਕਿੱਥੈ ਫਿਰ ਪਾਏ। ਮਹਾਰਾਜ ਕਹਿੰਦੇ ਪਰ ਜੇ ਪ੍ਰਭੂ ਦੀ ਨਜ਼ਰ ਵਿੱਚ।